ਚਾਚਾ ਜੀ ਉੱਠੋ। ਇਹੋ ਜਿਹੇ ਕੱਪੜੇ ਨਹੀਂ ਪਾਉਣੇ ਆਪਾਂ। ਬਾਬਾ, ਇਹੋ ਜਿਹੇ ਕੱਪੜੇ ਨਹੀਂ ਪਾਉਣੇ।
ਜੀ ਮਹਾਰਾਜ, ਸਭ ਥਾਈਂ ਹੋਏ ਜੀ ਸਹਾਇ, ਦਸਾਂ ਪਾਤਸ਼ਾਹੀਆਂ ਕੀ ਆਤਮਾ।
ਰੈਫਰ ਕਰਤਾ ਸੀਗਾ ਅੱਗੇ ਗੁਰੂ ਰਾਮਦਾਸ ਹਸਪੀਟਲ, ਤੇ ਉੱਥੇ ਜਦੋਂ ਗਏ ਤੇ ਪਹਿਲਾਂ ਤਾਂ ਚੰਗੀਆਂ ਗੱਲਾਂ ਕਰਦੇ ਪਏ ਸੀਗੇ, ਫਿਰ ਉਹਨਾਂ ਨੇ ICU shift ਕਰ ਦਿੱਤਾ ਤੇ ICU ਚੋਂ ਬਾਅਦ ਚ ਸਿਰਫ ਸੁਨੇਹਾ ਹੀ ਆਇਆ।
ਕਿੰਨੋਂ ਕੁ ਦੀ ਤਬੀਅਤ ਕਦੋਂ ਕੁ ਦੀ ਖਰਾਬ ਸੀ?
ਵੈਸੇ ਉਹਨਾਂ ਦੇ ਪੈਰ ਤੇ ਜ਼ਖਮ ਸੀਗਾ ਜੋ ਪਿਛਲੇ 4 ਸਾਲ ਤੋਂ ਸੀ। ਉਹ ਹੋ ਜਾਂਦਾ ਸੀਗਾ, ਸਹੀ ਹੋ ਜਾਂਦਾ ਸੀ, ਫੇਰ ਹੋ ਜਾਂਦਾ ਸੀ ਤੇ ਇਦਾਂ ਹੀ ਚੱਲਦਾ ਸੀ, ਪਰ ਹੁਣ 10 ਕੁ ਦਿਨਾਂ ਤੋਂ ਕਾਫੀ ਹਾਲਤ ਖਰਾਬ ਹੋ ਗਈ ਸੀ ਪੈਰ। ਹਾਂਜੀ, ਸ਼ੂਗਰ ਸੀ, ਪਰ I don't think ਕਿ ਸ਼ੂਗਰ ਦੇ ਨਾਲ ਇਹ ਚੀਜ਼ ਹੋਈ ਹੈ।
ਤੁਹਾਨੂੰ ਕੀ ਲੱਗਦਾ?
ਐਕਚੁਅਲੀ ਉਹਨਾਂ ਦੇ ਹਾਰਟ ਪਲਸ ਨਾ ਜਿਹੜੀ ਉਹ ਕਾਫੀ ਸਲੋ ਹੋ ਗਈ ਸੀਗੀ, ਉਹਦੇ ਨਾਲ ਹੈ। ਹਾਰਟ ਸਿਰਫ 30% ਕੰਮ ਕਰਦਾ ਪਿਆ ਸੀ।
ਬਹੁਤ ਜ਼ਿਆਦਾ ਉਹਨਾਂ ਦੇ ਗੀਤਾਂ ਕਰਕੇ, ਬੇਸ਼ੱਕ ਅੱਜ ਤੁਹਾਡੇ ਡੈਡ ਜਿਹੜੇ ਉਹ ਨਹੀਂ ਰਹੇ, ਪਰ ਆਪਣੇ ਗੀਤਾਂ ਕਰਕੇ, ਆਪਣੀ ਗਾਇਕੀ ਕਰਕੇ ਜਾਂ ਆਪਣੇ ਗੀਤਾਂ ਕਰਕੇ ਜਿਹੜੇ ਵੀ ਆਰਟਿਸਟ ਉਹਨਾਂ ਨੇ ਸੁਪਰਸਟਾਰ ਪੰਜਾਬ ਨੂੰ ਦਿੱਤੇ ਆ, ਉਹਨਾਂ ਦੇ ਗੀਤਾਂ ਰਾਹੀਂ ਉਹ ਸਦਾ ਤੁਹਾਨੂੰ ਲੱਗਦਾ ਲੋਕਾਂ ਦੇ ਵਿੱਚ ਉਹ ਬਣੇ ਰਹਿਣਗੇ?
ਜੀ, ਹਮੇਸ਼ਾ।
ਆਖਰੀ ਗੱਲ ਕਦੋਂ ਹੋਈ?
ਆਖਰੀ ਗੱਲ ਕੱਲ ਹਸਪੀਟਲ 'ਚ।
ਕੀ ਗੱਲ ਹੋਈ ਸੀ?
ਕੁਝ ਨਹੀਂ, ਮੈਂ ਐਕਚੁਅਲੀ ਜੌਬ ਕਰਦਾ, ਮੈਨੂੰ ਬਸ ਉਹਨਾਂ ਇਹ ਕਿਹਾ ਸੀ ਕਿ ਹੁਣ ਜੌਬ ਤੇ ਚੱਲ ਜਾ, ਕੱਲ ਸੁਬਾਹ ਆ ਜਾਈਂ।
ਮੇਰਾ ਨਾਮ ਜੀ ਰਜਿੰਦਰ ਸਿੰਘ।
ਅੱਛਾ, ਅੱਜ ਨਿੰਮਾ ਲੁਹਾਰਕਾ ਜਿਹੜੇ ਪ੍ਰਸਿੱਧ ਗੀਤਕਾਰ ਸੀ, ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ।
ਕੀ ਲੱਗਦੇ ਸੀ ਤੁਹਾਡੇ?
ਮੇਰੇ ਚਾਚਾ ਜੀ।
ਅੱਛਾ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਜੀ ਸਾਰੀ?
ਇਹ ਜੀ ਕੁਛ ਲੰਬੇ ਸਮੇਂ ਤੋਂ ਥੋੜ੍ਹੀ ਪੈਰ ਦੀ ਪ੍ਰੋਬਲਮ ਆ ਰਹੀ ਸੀ ਤੇ ਠੀਕ ਨਹੀਂ, ਕਾਫੀ ਠੀਕ ਸੀ, ਕੁਛ 5-7 ਦਿਨਾਂ ਤੋਂ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਤੇ ਹਸਪੀਟਲ ਖੜਿਆ ਸੀ ਤੇ ਉੱਥੇ ਹੀ ਬਸ ਅਕਾਲ ਚਲਾਣਾ ਕਰ ਗਏ। ਹਾਂਜੀ।
ਪਰਿਵਾਰ ਚ ਕੌਣ?
ਪਰਿਵਾਰ ਦੇ ਵਿੱਚ ਇਹਨਾਂ ਦੇ ਬ੍ਰਦਰ ਨੇ ਦੋ ਤਿੰਨ ਵੱਡੇ, ਤੇ ਇਹਨਾਂ ਦੇ ਵਾਈਫ ਨੇ, ਦੋ ਬੇਟੇ ਨੇ, ਇੱਕ ਬੇਟੀ ਹੈ, ਅਨਮੈਰਿਡ ਨੇ, ਛੋਟੇ ਨੇ ਬੱਚੇ। ਧੱਕਾ ਹੋ ਗਿਆ ਜੀ ਬਹੁਤ ਜ਼ਿਆਦਾ ਪਰਮਾਤਮਾ ਨੇ। ਹਾਂਜੀ, ਪੜ੍ਹਦੇ ਨੇ।
ਕੋਈ ਕਲਾਕਾਰ ਪਹੁੰਚੇ ਅੱਜ, ਪ੍ਰਸਿੱਧ ਕਲਾਕਾਰ ਇਹਨਾਂ ਕੀਤੇ ਆ?
ਦੋ ਚਾਰ ਸਿੰਗਰ ਪਹੁੰਚੇ ਨੇ।
ਤੁਹਾਨੂੰ ਲੱਗਦਾ
ਉਹਨਾਂ ਦੇ ਦੋਸਤ ਜਿਨ੍ਹਾਂ ਨੇ, ਤੇਜਵੀਰ ਸਿੰਘ ਨੇ ਬਹੁਤ ਸਾਥ ਦਿੱਤਾ ਵਾ ਉਹਨਾਂ ਦਾ, ਉਹ ਵੀ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਹੀ ਸੰਘਰਸ਼ ਕਰਦੇ ਆ ਰਹੇ ਨੇ ਹਰ ਥਾਂ ਤੇ। ਪਰਿਵਾਰ ਨੂੰ ਵੇਖੋ ਜੀ, ਕਦੀ ਜ਼ਿੰਦਗੀ 'ਚ ਨਾ ਪੂਰਾ ਹੋਣ ਵਾਲਾ ਘਾਟਾ ਪੈ ਚੁੱਕਾ ਵਾ, ਕਦੀ ਵੀ ਨਹੀਂ ਭੁੱਲ ਸਕਦੇ ਆਪਾਂ।
ਜਿੰਨੇ ਸਟਾਰ ਉਹਨਾਂ ਨੇ ਬਣਾਏ, ਬਹੁਤ ਵੱਡੇ ਸਟਾਰ, ਅੱਜ ਉਹਨਾਂ ਦੀ ਗੀਤਾਂ ਕਰਕੇ ਤੁਹਾਨੂੰ ਲੱਗਦਾ ਵੀ ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਨੂੰ ਸਾਥ ਦੇਣਾ
ਜੀ, ਖੜਨਾ ਚਾਹੀਦਾ ਹੈ ਜੀ, ਜਿੱਡਾ ਜਿੱਡੇ ਤਗੜਾ ਉਹਨਾਂ ਪਹੁੰਚਾਇਆ ਮੰਜ਼ਿਲਾਂ ਤੇ ਦੂਰ ਦੂਰ ਤੱਕ। ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਕਿ ਪਰਿਵਾਰ ਦਾ ਸਾਥ ਦਿੱਤਾ ਜਾਵੇ।
ਇੰਨੀ ਕੁ ਘਾਟ ਵੱਜੀ ਕਿ ਜਿਹੜੀ ਸਾਡੀ ਪੂਰੀ ਹੋ ਹੀ ਨਹੀਂ ਸਕਦੀ। ਇਸ ਭਰਾ ਦੇ ਉੱਤੇ ਸਾਨੂੰ ਰੱਬ ਜਿੰਨਾ ਮਾਣ ਸੀ। ਅਸੀਂ ਬੱਚਿਆਂ ਨੂੰ ਪਾਲਿਆ, ਬੱਚਿਆਂ ਦਾ ਮਾਣ ਦਿੰਦੇ ਹਾਂ। ਇੱਕ ਜੀ ਨੂੰ ਆਵਾਜ਼ ਦਿੰਦਾ, 100 ਜੀ ਇਕੱਠੇ ਹੋ ਜਾਂਦੇ। ਪਰ ਅੱਜ ਸਾਡਾ ਚੁੱਕ ਗਿਆ। ਸੋ ਬਹੁਤ ਜ਼ਿਆਦਾ ਸਾਨੂੰ ਘਾਟਾ ਇੰਨਾ ਸੁੱਟ ਗਿਆ ਕਿ ਜਿਹੜਾ ਇਹ ਘਾਟਾ ਸਾਡਾ ਪੂਰਾ ਜ਼ਿੰਦਗੀ ਤੱਕ, ਜਿੰਨੇ ਸਾਡੇ ਸਵਾਸ ਦਾ ਨਹੀਂ ਪੂਰਾ ਹੋ ਸਕਦਾ।
ਬਿਲਕੁਲ, ਬਹੁਤ ਸਾਰੇ ਆਰਟਿਸਟ ਅੱਜ ਕੱਲ੍ਹ ਸੁਪਰਸਟਾਰ ਉਹਨਾਂ ਦੇ ਗੀਤਾਂ ਕਰਕੇ, ਸੋ ਹੁਣ ਪਰਿਵਾਰ ਦੇ ਨਾਲ ਖੜਨ ਦਾ ਟਾਈਮ ਆ, ਕੀ ਅਪੀਲ ਕਰਦੇ ਹੋ?
ਅਜੇ ਪਰਿਵਾਰ ਸਾਨੂੰ ਘਾਟ ਤੇ ਨਹੀਂ ਪੂਰੀ ਹੋ ਸਕਦੀ ਤੇ ਉੱਤਰ ਤੇ ਸਦਾ ਹੀ ਉਹ ਗੀਤਾਂ ਰਾਹੀਂ ਰੂਹ ਨੇ ਅਮਰ ਰਹਿਣਾ ਤੇ ਰਹੂਗੀ ਵੀ।
ਪਰਿਵਾਰ ਦੇ ਸਾਥ ਦੀ ਹੁਣ ਲੋੜ ਆ।
ਪਰਿਵਾਰ ਦੇ ਸਾਥ ਦੀ ਲੋੜ ਹੈ ਜੀ, ਬਹੁਤ ਜ਼ਿਆਦਾ ਲੋੜ ਹੈ। ਕਿ ਛੋਟੇ ਬੱਚੇ ਆ, ਪਰਵਰਿਸ਼ ਕਰਨੀ, ਸਭ ਕੁਝ ਕਰਨਾ।
ਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਤੇਜਵੀਰ ਸਿੰਘ ਹੈ।
ਹਾਂਜੀ, ਅੱਜ ਪ੍ਰਸਿੱਧ ਗੀਤਕਾਰ ਨਿੰਮਾ ਲੁਹਾਰਕੇ ਦੀ ਮੌਤ ਹੋ ਗਈ ਹੈ।
ਉਹ ਜੀ, ਵੇਖੋ ਜੀ, ਜੋ ਪੰਜਾਬੀ ਗਾਇਕੀ ਨੂੰ ਤੇ ਘਾਟਾ ਪਿਆ ਹੀ ਪਿਆ ਵਾ, ਪਰ ਜਿਹੜਾ ਪਰਿਵਾਰ ਨੂੰ ਤੇ ਸਾਨੂੰ ਯਾਰਾਂ ਦੋਸਤਾਂ ਨੂੰ ਪਿਆ ਨਾ, ਠੀਕ ਹੈ। ਮੇਰਾ ਤੇ ਇੱਕ ਭਰਾ ਅੱਜ ਹੋਰ ਚਲੇ ਗਿਆ। ਮੈਂ ਤੇ ਅੱਧੀ ਰਾਤ ਨੂੰ ਬੁਲਾਉਂਦਾ ਹਾਂ ਤੇ ਮੇਰੇ ਕੋਲ ਭੱਜਾ ਆਉਂਦਾ ਸੀਗਾ। ਮੈਨੂੰ ਤੇ ਅੱਜ ਭਰਾ ਜਿੰਨਾ ਫੇਰ ਮੇਰੇ ਭਰਾ ਦੀ ਦੁਬਾਰਾ ਯਾਦ ਲਿਆ ਦਿੱਤੀ ਨਿੰਮੇ ਨੇ ਵੀ ਮੇਰੇ ਨਾਲ ਹਰ ਥਾਂ ਖੜਦਾ ਸੀਗਾ। ਬਾਕੀ ਪੰਜਾਬੀ ਗਾਇਕੀ ਨੂੰ ਤੇ ਜਿਹੜਾ ਘਾਟਾ ਪਿਆ ਉਹ ਤੇ ਸਾਰਿਆਂ ਨੂੰ ਦਿਖਦਾ ਹੀ ਆ।
ਕੀ ਪ੍ਰੋਬਲਮ ਆ ਗਈ ਜੀ?
ਇਹਨੂੰ ਵੀਰ ਜੀ ਥੋੜ੍ਹਾ ਜਿਹਾ ਨਾ ਕੋਈ ਪੈਰ ਦੇ ਵਿੱਚ ਕੋਈ ਪ੍ਰੋਬਲਮ ਆਈ ਸੀ, ਪਤਾ ਹੀ ਨਹੀਂ ਲੱਗਾ ਵੀ ਉਹ ਪ੍ਰੋਬਲਮ ਵੀ ਉਹ ਕੋਈ ਸੱਪ ਦਾ ਹੈਗਾ ਸੀਗਾ ਜਾਂ ਦਮੂਹੀ ਦਾ ਸੀਗਾ ਕੁਛ, ਤੇ ਉਹਦੇ ਕਰਕੇ ਹੀ ਸ਼ਾਇਦ ਸਰੀਰ ਦੇ ਵਿੱਚ ਇਨਫੈਕਸ਼ਨ ਬਣ ਗਈ ਕੁਛ। ਕੱਲ੍ਹ ਉਹਨਾਂ ਨੇ ਡਾਕਟਰਾਂ ਨੇ ਪੈਰ ਕੱਟਣ ਦਾ ਕਹਿ ਦਿੱਤਾ, ਉਹਦੇ ਕਰਕੇ ਉਹ ਨਾ ਥੋੜ੍ਹਾ ਜਿਹਾ ਹੌਸਲਾ ਛੱਡ ਗਿਆ ਤੇ ਉਹਦੇ ਨਾਲ ਉਹਦੀ ਪਲਸ ਜਿਹੜੀ ਆ ਉਹ ਘਟਦੀ ਗਈ। ਤੇ
ਅਸੀਂ ਵੇਖਣ ਡਏ ਹਾਂ ਬੱਚੇ ਛੋਟੇ ਨੇ ਅਜੇ, ਕਿ ਪ੍ਰਸਿੱਧ ਕਲਾਕਾਰ ਜਿਹੜੇ ਪ੍ਰਸਿੱਧ ਕੀਤੇ ਨੇ, ਤੁਸੀਂ ਅੱਜ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੇਖੋ ਜੀ, ਮੈਂ ਤੇ ਹਰ ਇੱਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ, ਜਿੱਥੋਂ ਤੱਕ ਮੇਰੇ ਕੋਲ ਹੁੰਦਾ ਮੈਂ ਵੀ ਕਰੂੰਗਾ, ਕਿਉਂਕਿ ਬੱਚੇ ਅਜੇ ਬਹੁਤ ਛੋਟੇ ਆ, ਠੀਕ ਹੈ ਜੀ। ਤੇ ਆਪਾਂ ਜੇ ਨਿੰਮਾ ਅੱਜ ਨਹੀਂ ਰਿਹਾ ਨਾ, ਤੇ ਆਪਾਂ ਨਿੰਮੇ ਨੂੰ ਇਹਨਾਂ ਵਿੱਚੋਂ ਵੇਖਣਾ ਵਾ, ਕਿਉਂਕਿ ਜਿਹੜਾ ਵੱਡਾ ਬੇਟਾ ਗੁਰਮਨ ਆ, ਉਹ ਕੁਛ ਨਾ ਕੁਛ ਨਿੰਮੇ ਦੀਆਂ ਰਾਵਾਂ ਦੇ ਉੱਤੇ ਚੱਲ ਰਿਹਾ ਵਾ। ਚਲੋ ਕੁਛ ਉਹ ਟੈਲੀਫਿਲਮਾਂ ਕਰ ਰਿਹਾ ਵਾ, ਠੀਕ ਹੈ। ਜਿੰਨਾ ਕੁ ਉਹਨੂੰ ਸਿਖਾਇਆ ਨਿੰਮੇ ਨੂੰ, ਵਿਰਸੇ ਦੇ ਵਿੱਚ ਜੋ ਮਿਲਿਆ ਵਾ, ਉਹ ਕਰ ਰਿਹਾ ਵਾ। ਤੇ ਬਾਕੀ ਮੈਂ ਤੇ ਹਰ ਇੱਕ ਸਿੰਗਰ ਨੂੰ ਇਹੋ ਚਾਹੁੰਦਾ ਵੀ ਇਹਨਾਂ ਦੀ ਹੈਲਪ ਕਰਨ, ਠੀਕ ਹੈ, ਕਿਉਂਕਿ ਅਜੇ ਬੱਚੇ ਦੋਵੇਂ ਛੋਟੇ ਜਿਹੜੇ ਆ ਉਹ ਪੜ੍ਹ ਰਹੇ ਨੇ, ਤੇ ਪੜ੍ਹਨ ਦੀ ਤੇ ਇਹਦੀ ਗੁਰਮਨ ਦੀ ਵੀ ਉਮਰ ਆ, ਪਰ ਉਹ ਫਿਰ ਵੀ ਜੋ ਘਰ ਦੇ ਹਾਲਾਤ ਸੀ ਉਹਦੇ ਕਰਕੇ ਰਾਤ ਜੌਬ ਕਰਦਾ ਵਾ, ਕਿਉਂਕਿ ਮੈਨੂੰ ਪਤਾ ਵਾ ਉਹ ਰਾਤ ਨੂੰ 8 ਵਜੇ ਜਾਂਦਾ ਵਾ ਤੇ ਸਵੇਰੇ ਖਣੀ 4 ਕੇ 4:30 ਵਜੇ ਵਾਪਸ ਆਉਂਦਾ। ਤੇ ਉਹਦੇ ਵਿੱਚ ਦਿਨੇ ਆਣ ਕੇ ਉਹ ਆਪਣੀ ਨੀਂਦ ਵੀ ਪੂਰੀ ਕਰਦਾ ਤੇ ਘਰ ਦੇ ਕੋਈ ਕੰਮ ਵੀ, ਕਿਉਂਕਿ ਨਿੰਮੇ ਨੂੰ ਤੇ 2-4 ਮਹੀਨੇ ਹੋ ਗਏ ਤੇ ਬੈੱਡ ਦੇ ਉੱਤੇ ਹੀ ਇੱਕ ਹਿਸਾਬ ਦਾ।
ਹਾਂ, ਤੇ ਚਲੋ ਥੋੜਾ ਬਹੁਤਾ ਪਹਿਲਾਂ ਤੁਰਿਆ ਫਿਰਦਾ ਸੀ, ਪਰ ਹੁਣ 4-5 ਮਹੀਨੇ ਤੋਂ ਤੇ ਬਿਲਕੁਲ ਬੈੱਡ ਦੇ ਉੱਤੇ ਆ ਨਾ, ਵੀ ਨਹੀਂ ਉਹ ਕੋਈ ਵੀ ਘਰ ਦਾ ਸੌਦਾ ਪੱਤਾ, 100 ਚੀਜ਼ਾਂ ਹੁੰਦੀਆਂ, 100 ਰੁਪਏ।
ਜਦੋਂ ਦੇ ਬੈੱਡ ਦੇ ਉੱਪਰ ਨੇ, ਕੋਈ ਕਲਾਕਾਰਾਂ ਨੇ ਆਣ ਕੇ ਇਹਨਾਂ ਦੀ ਕੋਈ ਹੈਲਪ ਕੀਤੀ?
ਨਹੀਂ, ਮੇਰੇ ਖਿਆਲ 'ਚ ਨਹੀਂ ਕੀਤੀ। ਨਹੀਂ ਕੀਤੀ।
ਹੁਣ ਕਰਨੀ ਚਾਹੀਦੀ?
ਬਿਲਕੁਲ ਕਰਨੀ ਚਾਹੀਦੀ ਜੀ, ਬਿਲਕੁਲ ਬਿਲਕੁਲ। ਵੇਖੋ, ਜਾਣਾ ਤੇ ਸਾਰਿਆਂ ਨੇ ਹੀ ਆ, ਠੀਕ ਹੈ ਜੀ। ਤੇ ਜੇ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਅੱਜ ਇਹਦਾ ਦਿੱਤਾ ਰਿਜ਼ਕ ਖਾਣ ਡਏ ਆ, ਠੀਕ ਹੈ। ਮੈਨੂੰ ਨਾਂ ਲੈਣ ਦੀ ਲੋੜ ਨਹੀਂ ਗੀ ਉਹਨਾਂ ਦਾ, ਉਹਨਾਂ ਨੂੰ ਆਪ ਹੀ ਪਤਾ ਹੋਣਾ ਚਾਹੀਦਾ ਵੀ ਕਿਹੜਾ ਕਿਹੜਾ ਬੰਦੇ ਦਾ ਨਾਂ ਨਿੰਮੇ ਦੇ ਗੀਤਾਂ ਕਰਕੇ ਬਣਿਆ ਸੀਗਾ, ਹਨਾ।
ਸਾਡੇ ਵੇਖਣ ਚ ਆਇਆ, ਸਾਨੂੰ ਪਤਾ ਨਿੰਮੇ ਦੇ ਗੀਤਾਂ ਕਰਕੇ ਕਈ ਕਲਾਕਾਰ ਜਿਹੜੇ ਪ੍ਰਸਿੱਧ ਹੋਏ।
ਬਣੇ ਆ, ਹਨਾ। ਤੇ ਸਾਨੂੰ ਚਲੋ ਉਹਦਾ ਲੋੜ ਨਾਂ ਲੈਣ ਦੀ ਨਹੀਂ ਲੋੜ, ਉਹਨਾਂ ਨੂੰ ਆਪ ਹੀ ਪਤਾ ਹੋਣਾ ਚਾਹੀਦਾ। ਉਹਨਾਂ ਨੂੰ ਥੋੜਾ ਜਿਹਾ ਚਾਹੀਦਾ ਵਾ ਵੀ ਪਰਿਵਾਰ ਦੀ ਆਣ ਕੇ ਹੈਲਪ ਕਰਨ, ਕਿਉਂਕਿ ਜ਼ਿੰਦਗੀ ਬਹੁਤ ਵੱਡੀ ਆ, ਬੱਚੇ ਅਜੇ ਛੋਟੇ ਆ, ਠੀਕ ਹੈ, ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਲੋੜ ਆ, ਠੀਕ ਹੈ ਜੀ। ਬਾਕੀ ਅਸੀਂ ਵੀ ਚਲੋ ਜਿੱਥੋਂ ਤੱਕ ਸਾਡੇ ਕੋਲ ਹੁੰਦਾ ਵਾ, ਜਿੰਨੀ ਕੁ ਸਾਨੂੰ ਰੱਬ ਨੇ ਬਖਸ਼ਿਆ, ਅਸੀਂ ਵੀ ਪਰਿਵਾਰ ਦੀ ਪੂਰੀ ਹੈਲਪ ਕਰਾਂਗੇ।